ਲੋਕ ਸਭਾ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ Bhagwant Mann ਲਗਾਤਾਰ ਵਿਧਾਇਕਾਂ ਤੇ ਮੰਤਰੀਆਂ ਨਾਲ ਮੀਟਿੰਗ ਕਰ ਰਹੇ ਹਨ। ਅੱਜ Amritsar ਲੋਕ ਸਭਾ ਹਲਕੇ ਦੇ ਵਿਧਾਇਕਾਂ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਮੁੱਖ ਮੰਤਰੀ ਨੇ ਵਿਧਾਇਕਾਂ ਨੂੰ ਲੋਕਾਂ ਤੱਕ ਪਹੁੰਚ ਬਣਾਉਣ ਲਈ ਕਿਹਾ। ਮੀਟਿੰਗ ਤੋਂ ਬਾਅਦ Amritsar ਤੋਂ ਲੋਕ ਸਭਾ ਦੇ ਉਮੀਦਵਾਰ kuldeep singh dhaliwal ਨੇ ਮੀਡੀਆ ਨਾਲ ਗੱਲਬਾਤ ਕੀਤੀ।
ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਰਿਵਿਊ ਵਾਸਤੇ Amritsar ਜ਼ਿਲ੍ਹੇ ਦੇ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਅਸੀਂ ਇਲੈਕਸ਼ਨ ਦੀ ਸਮੀਖਿਆ ਕੀਤੀ ਹੈ। ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀ ਹੈ ਇਲੈਕਸ਼ਨ ਕੰਪੇਨ ਦੇ ਬਾਰੇ 'ਚ। ਸਾਡੀ ਇਲੈਕਸ਼ਨ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ, ਪਰ ਹੋਰ ਵੀ ਉਹਨਾਂ ਨੇ ਸਾਨੂੰ ਜਿਹੜਾ ਉਹ ਗਾਈਡ ਕੀਤਾ ਕਿ ਕਿੱਦਾਂ ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ। ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ Amritsar ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਉਹਦੀ ਲੀਡ ਕਿੰਨੀ ਵਧਾਉਣੀ ਆ, ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ, ਇਹ ਸਾਰਾ ਅਸੀਂ ਰਿਵਿਊ ਕਰਕੇ ਆਏ। ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਵੀ ਅਸੀਂ ਹੁਣ ਤੱਕ ਕੀ ਕਰ ਲਿਆ, ਕਿੰਨਾ ਕੰਮ ਕਰ ਲਿਆ, ਕਿੰਨੀਆਂ ਮੀਟਿੰਗਾਂ ਕਰ ਲਈਆਂ, ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਨੀਆਂ, ਉਹ ਸਾਨੂੰ ਸੀਐਮ ਸਾਹਿਬ ਨੇ ਗਾਈਡ।
ਮੁਕਾਬਲੇ 'ਚ ਕਿਹਨੂੰ ਮੰਨਦੇ ਹੋ?
ਵੀ ਕਾਂਗਰਸ ਦਾ ਗੜ੍ਹ ਰਿਹਾ Amritsar.
ਸਾਡੇ ਲਈ ਕੋਈ ਮੁਕਾਬਲਾ ਨਹੀਂ ਹੈ। ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਅਸੀਂ 13 ਦੀਆਂ 13 ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ ਬੀਜੇਪੀ ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਖਦਾ। ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ Amritsar ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ।
ਲੋਕਾਂ 'ਚ ਕਿੱਦਾਂ ਜਾ ਰਹੇ ਹੋ ਧਾਲੀਵਾਲ ਸਾਹਿਬ?
ਸੰਧੂ ਭਾਜਪਾ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਆਈਪੀਐਲ ਦਾ ਮੈਚ ਸਟੇਡੀਅਮ ਜਿਹੜਾ ਹੈ ਉਹ Amritsar ਦੇ ਵਿੱਚ ਵੀ ਦੇਖਣ ਨੂੰ ਮਿਲੇਗਾ।
ਧਾਲੀਵਾਲ ਸਾਹਿਬ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਸਰ, ਅੱਜ ਉਹ 10 ਸਾਲ ਅਮਰੀਕਾ ਦੇ ਰਾਜਦੂਤ ਰਹੇ। ਸਭ ਤੋਂ ਵੱਡਾ ਰਾਜਦੂਤ ਜਿਹੜਾ, ਜਿਹਦੀ ਸਭ ਤੋਂ ਵੱਧ ਪਾਵਰ ਹੁੰਦੀ ਹੈ, ਉਹ ਰਹਿ ਕੇ ਹੁਣ ਉਹ ਆਇਆ ਇਲੈਕਸ਼ਨ ਲੜਨ ਵਾਸਤੇ। ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ Amritsar ਦੇ ਵਿੱਚ ਅੱਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਨਹੀਂ ਲੱਭਾ। ਪਹਿਲਾਂ ਸਿੱਧੂ ਨੂੰ ਲਿਆਏ ਕ੍ਰਿਕਟ ਤੋਂ ਦੋ ਵਾਰ ਉਹਨੂੰ, ਫਿਰ ਜੇਤਲੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਫਿਰ ਪੁਰੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ।
ਹੁਣ ਇਹ ਸੰਧੂ ਸਾਹਿਬ ਆ ਗਏ ਆ, ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ। ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਰੀ ਦੇ ਲੋਕ ਜਿਹੜੇ ਆ, ਉਹ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ। ਸਰ, ਤੁਸੀਂ ਹਰ ਵੋਟ ਦੇ ਵਿੱਚ, ਹਰ ਇਲੈਕਸ਼ਨ 'ਚ ਨਵਾਂ ਉਮੀਦਵਾਰ ਲਿਆ ਕੇ ਨਵੇਂ ਨਵੇਂ ਲਾਰੇ ਲਾਉਂਦੇ ਹੋ, ਕਰਕੇ ਵੀ ਦਿਖਾਓ ਸਰ। ਨਾ ਜੇਤਲੀ ਜੀ ਨੇ ਕੁਝ ਕੀਤਾ, ਨਾ ਪੁਰੀ ਜੀ ਨੇ ਕੁਝ ਕੀਤਾ, ਤੇ ਇਹਨਾਂ ਵਿਚਾਰਿਆਂ ਨੇ ਕੀ ਕਰਨਾ?
ਇਹ ਤਾਂ ਕਹਿੰਦੇ
ਜਿਹੜੇ ਸਰ, ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਐਡੇ ਵੱਡੇ ਰੁਤਬੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ, ਕਦੀ ਉਹਨਾਂ Amritsar ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਕਰਕੇ ਅੰਮ੍ਰਿਤਸਰੀਆਂ ਨੂੰ ਪਤਾ, ਪਹਿਲੀ ਗੱਲ ਤੇ ਬੀਜੇਪੀ ਦੇ ਵਿਰੁੱਧ ਸਾਰਾ Amritsar ਨਹੀਂ, ਸਾਰਾ ਪੰਜਾਬ ਹੀ ਖੜਾ, ਉਹਨਾਂ ਦੀ ਕਿੰਨੇ ਗੱਲ ਸੁਣਨੀ ਆ। ਦੂਜੀ ਗੱਲ ਹੈ ਕਿ ਉਹਨਾਂ ਦਾ ਵਿਅਕਤੀਗਤ ਕੋਈ ਇੱਦਾਂ ਦਾ ਅਸਰ ਨਹੀਂ, ਕੁਛ ਨਹੀਂਗਾ। ਮੈਂ ਕਿਹਾ ਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ 'ਚ Amritsar ਆਏ ਹੋਣੇ ਆ ਤਾਂ ਹੁਣ ਉਹ ਆਏ ਆ। ਐਦਾਂ ਵੋਟਾਂ ਨਹੀਂ ਪੈਂਦੀਆਂ ਸਰ। ਲੋਕ ਆਪਣਾ ਉਮੀਦਵਾਰ ਲੱਭਦੇ ਜਿਹੜਾ 24 ਘੰਟੇ ਲੋਕਾਂ ਦੇ ਵਿੱਚ ਰਹੇ। ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ।
ਧਾਲੀਵਾਲ ਸਾਹਿਬ, ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਤੁਹਾਨੂੰ 20,000 ਵੋਟਾਂ ਪਈਆਂ ਸੀ, ਇਸ ਵਾਰੀ ਕਿੰਨੀਆਂ ਕੁ ਸਮਝਦੇ ਹੋ ਤੁਸੀਂ?
ਧਾਲੀਵਾਲ ਸਾਹਿਬ,
ਸਰ, ਜਿੱਤ ਰਹੇ। ਮੈਂ ਤੁਹਾਨੂੰ ਕਿਹਾ, ਪਿਛਲੀ ਵਾਰ ਜਿਹੜਾ ਤੁਹਾਨੂੰ ਵੀ ਪਤਾ ਕਿ ਉਦੋਂ ਪਾਰਟੀ ਤੇ ਸੰਕਟ ਸੀਗਾ, ਉਦੋਂ ਪਾਰਟੀ ਬਚਾਈ। ਉਦੋਂ ਤਾਂ ਸਰ 20 ਦਾ ਸਿੱਟਾ ਦਿੱਤਾ ਸੀਗਾ। ਉਦੋਂ ਜਿਹੜਾ ਜਿਹੜਾ ਸੱਟਾ ਦਿੱਤਾ ਸੀ ਅਸੀਂ, ਉਹਦਾ ਰਿਜ਼ਲਟ ਤੁਸੀਂ 22 ਚ ਦੇਖ ਹੀ ਲਿਆ, ਮਾਝੇ 'ਚ ਕਿੱਡਾ ਟੌਪ ਦਾ ਆਇਆ। ਐਰਕਾ ਹੀ ਜਿੱਤ ਰਹੇ ਔਰ ਬਹੁਤ ਵੱਡੀ ਲੀਡ ਤੇ ਜਿੱਤਾਂਗੇ, ਤੁਹਾਡੇ ਸਾਹਮਣੇ ਰਿਜ਼ਲਟ ਆਊਗਾ।
ਧਾਲੀਵਾਲ ਸਾਹਿਬ, ਸੰਧੂ ਸਾਹਿਬ ਕਹਿੰਦੇ ਆ ਕਿ ਇੱਕ ਮੌਕਾ Amritsar ਵਾਲੇ ਤੋਂ ਮੰਗਦੇ ਹੋਏ ਕਹਿੰਦੇ ਆ ਕਿ Amritsar ਦਾ ਨਕਸ਼ਾ ਬਦਲ ਦਿਆਂਗੇ।
ਅੱਛਾ ਜੀ, ਮੈਂ ਕਹਿੰਦਾ ਜੀ ਇਹੀ ਤੇ ਗੱਲ ਹੈ, ਜਿਹੜਾ ਬੀਜੇਪੀ ਦਾ ਲੀਡਰ ਆਉਂਦਾ, ਜੇਤਲੀ ਸਾਹਿਬ ਵੀ ਕਹਿੰਦੇ ਮੇਰੇ ਨਾਨਕੇ Amritsar, ਪੁਰੀ ਸਾਹਿਬ ਵੀ ਕਹਿੰਦੇ ਮੇਰੀ ਰਿਸ਼ਤੇਦਾਰੀ Amritsar, ਉਹ ਕਹਿੰਦੇ ਅਸੀਂ ਨਕਸ਼ਾ ਬਦਲ ਦਾਂਗੇ। ਪਿਓ ਤੇ ਪੁੱਤ ਇਦਾਂ ਦੇ ਆ, ਜਿੱਦਾਂ ਰਿਜ਼ਲਟ ਆਉਂਦਾ ਉਦੋਂ ਜਹਾਜ਼ ਤੇ ਚੜ੍ਹ ਜਾਂਦੇ ਆ, ਮੁੜ ਕੇ ਕਦੀ Amritsar ਨਹੀਂ ਆਏ ਸਰ। ਔਰ ਪੁਰੀ ਸਾਹਿਬ ਪੰਜ ਬੰਦਿਆਂ ਨੂੰ ਨਹੀਂ ਮਿਲੇ, ਨਕਸ਼ਾ ਕੀ ਬਦਲਣਾ, ਆਪਣੇ ਕਿਤੇ ਮੁੜ ਕੇ ਹੱਥ ਪੈਰ ਹੀ ਦਿਖਾ ਜਾ ਕੇ ਅੰਮ੍ਰਿਤਸਰੀਆਂ ਨੂੰ, ਉਹ ਵੀ ਨਹੀਂ ਦਿਖਾਉਂਦੇ।